ਲਓ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਹੈ, ਕਿਉਂਕਿ ਮੈਂ ਇਹ ਨਹੀਂ ਕਹਾਂਗਾ ਕਿ ਸ਼ੇਰੇ ਪੰਜਾਬ ਦਾ ਰਾਜ ਹੈ, ਰਾਜ ਸੀ ਖਾਲਸੇ ਦਾ। ਜਦੋਂ ਇਹ ਰਾਜ ਕਾਇਮ ਹੋਇਆ ਨਾ ਇੱਕ ਲੱਖ ਪੰਤਾਲੀ ਹਜ਼ਾਰ ਮੀਲ ਮੁਰੱਬਾ ਬੰਦੀ ਦੇ ਉੱਤੇ, ਤੇ ਉਦਣ ਇਹ ਪੁੱਛਿਆ ਗਿਆ ਸੀ ਵੀ ਆਪਾਂ ਇਸ ਰਾਜ ਦਾ ਨਾਂ ਕੀ ਰੱਖੀਏ। ਸਿੱਖੋ, ਇੱਕ ਗੱਲ ਹੋਰ ਯਾਦ ਰੱਖਿਓ, ਜਿੰਨੀ ਦੇਰ ਤੱਕ ਸਿੱਖਾਂ ਦੇ ਅੰਦਰੋਂ ਚਮਚਾਗਿਰੀ ਵਾਲੇ ਕਣ ਨਹੀਂ ਨਾ ਜਾਂਦੇ, ਉਨੀ ਦੇਰ ਤੱਕ ਸਾਨੂੰ ਕੋਈ ਪਲੇਟਫਾਰਮ ਨਹੀਂ ਮਿਲ ਸਕਦਾ। ਤੇ ਉਦਣ ਵੀ ਲੋਕ ਇਦਾਂ ਦੇ ਸੀਗੇ ਚਾਪਲੂਸੀ ਕਰਨ ਵਾਲੇ। ਜਦੋਂ ਪੁੱਛਿਆ ਵੀ ਇਸ ਰਾਜ ਦਾ ਨਾਂ ਕੀ ਰੱਖੀਏ, ਤੇ ਜਿਹੜੇ ਤੇ ਚੜ੍ਹਤ ਸਿੰਘ ਦੇ ਹਾਣੀ ਪ੍ਰਮਾਣੀ ਸੀ ਸ਼ੇਰੇ ਪੰਜਾਬ ਦੇ ਬਾਬੇ ਦੇ, ਉਹ ਕਹਿੰਦੇ ਜੀ ਇਹਦਾ ਨਾਂ ਰੱਖ ਦਿਓ ਚੜ੍ਹਤ ਸਿੰਘ ਦੇ ਪੋਤੇ ਦਾ ਰਾਜ। ਜਿਹੜੇ ਮਹਾਂ ਸਿੰਘ ਦੇ ਹਾਣੀ ਪ੍ਰਮਾਣੀ ਸੀ, ਉਹ ਕਹਿੰਦੇ ਇਹਦਾ ਨਾਂ ਰੱਖ ਦਿਓ ਮਹਾਂ ਸਿੰਘ ਦੇ ਪੁੱਤ ਦਾ ਰਾਜ। ਤਾਂ ਜਿਹੜੇ ਸ਼ੇਰੇ ਪੰਜਾਬ ਦੇ ਹਾਣੀ ਪ੍ਰਮਾਣੀ ਸੀ, ਉਹ ਕਹਿੰਦੇ ਇਹਦਾ ਨਾਂ ਰੱਖ ਦਿਓ ਰਣਜੀਤ ਰਾਜ। ਪਰ ਸ਼ੇਰੇ ਪੰਜਾਬ ਕਹਿੰਦਾ ਨਹੀਂ, ਇਹ ਰਾਜ ਮੈਂ ਖਾਲਸਾਈ ਫੌਜਾਂ ਨੂੰ ਨਾਲ ਲੈ ਕੇ ਲਿਆ, ਇਹਦਾ ਨਾਂ ਹੋਵੇਗਾ ਖਾਲਸਾ ਰਾਜ। ਤੇ ਉਹਦਾ ਨਾਂ ਸੀ
ਸਤਿ ਸ੍ਰੀ ਅਕਾਲ।
ਉਹਦਾ ਨਾਂ ਰੱਖਿਆ ਗਿਆ ਖਾਲਸਾ ਰਾਜ। ਪਰ ਯਾਦ ਰੱਖਿਓ, ਖਾਲਸਾ ਰਾਜ ਦੇ ਚਾਲੀ ਸਾਲ, ਸ਼ੇਰੇ ਪੰਜਾਬ ਦੇ ਸਮੇਂ ਦਾ ਚਾਲੀ ਸਾਲ ਦਾ ਰਾਜ ਸੀ, ਤੇ ਚਾਲੀਆਂ ਸਾਲਾਂ ਦੇ ਤੁਸੀਂ ਅੱਜ ਵੀ ਪਰਚੇ ਕਢਾ ਕੇ ਵੇਖ ਲਓ, ਖਰੜੇ ਕਢਾ ਕੇ ਵੇਖ ਲਓ, ਰਿਕਾਰਡ ਕਢਾ ਕੇ ਵੇਖ ਲਓ, ਚਾਲੀਆਂ ਸਾਲਾਂ ਵਿੱਚ ਨਹੀਂ ਕਿਸੇ ਨੂੰ ਸਜ਼ਾਏ ਮੌਤ ਭਾਵ ਫਾਂਸੀ ਦੀ ਸਜ਼ਾ ਦਿੱਤੀ ਗਈ, ਨਹੀਂ ਕੋਈ ਚੋਰੀ ਹੋਈ, ਨਹੀਂ ਕੋਈ ਡਾਕਾ ਵੱਜਿਆ ਤੇ ਨਹੀਂ ਕਿਸੇ ਧੀ ਦੀ ਪੱਤ ਲੁੱਟੀ ਗਈ। ਇੱਥੇ ਅੱਜ ਕਹਿੰਦੇ ਨੇ ਰਾਜ ਸ਼ੇਰੇ ਪੰਜਾਬ ਵਰਗਾ ਕਰਨਾ, ਤੇ ਪਤਾ ਨਹੀਂ ਬੰਦੇ ਤੇ ਗੋਲੀ ਕਿਹੜੇ ਵੇਲੇ ਵੱਜ ਜਾਣੀ ਹੈ, ਪਤਾ ਨਹੀਂ ਕਿਹੜੀ ਧੀ ਭੈਣ ਦੀ ਇੱਜ਼ਤ ਲੁੱਟੀ ਜਾਣੀ ਹੈ।